ਜੇਕਰ ਇੱਕ ਹੀ ਪਰਮਾਤਮਾ ਦੀ ਔਲਾਦ ਹੋਣ ਕਰਕੇ ਹਿੰਦੂ, ਮੁਸਲਮ, ਸਿੱਖ, ਈਸਾਈ ਸਾਰੇ ਹੀ ਨੇ ਭਾਈ ਭਾਈ, ਤਾਂ ਫਿਰ ਇੱਕ ਹੀ ਖਿੱਤੇ ਦੇ ਵਸਨੀਕ ਹੋਣ ਦੇ ਬਾਵਜੂਦ ਵੱਖੋ ਵੱਖਰੇ ਹੁਲੀਏ, ਵੱਖੋ ਵੱਖਰੇ ਪਹਿਰਾਵੇ, ਇਮਾਰਤਾਂ ਤੇ ਵੱਖੋ ਵੱਖਰੇ ਕਰਮਕਾਂਡ ਕਿਉਂ ਨੇ? ਜੇਕਰ ਸਾਰੇ ਹੀ ਧਰਮ ਸਹੀ ਤੇ ਸਤਿਕਾਰਯੋਗ ਨੇ, ਤਾਂ ਇਹਨਾਂ ਵਿੱਚੋਂ ਹਰ ਇੱਕ ਧਰਮ ਨੂੰ ਦੂਜਿਆਂ ਦੇ ਮੁਕਾਬਲੇ ਆਪਣੀ ਗਿਣਤੀ ਵਧਾਉਣ ਦੀ ਚਿੰਤਾ ਕਿਉਂ ਲੱਗੀ ਰਹਿੰਦੀ ਹੈ? ਜੇਕਰ ਉਹ ਸਾਰਿਆਂ ਦੀ ਰੱਖਿਆ ਕਰਦਾ ਹੈ, ਤਾਂ ਉਹਦੀ ਰੱਖਿਆ ਕਰਨ ਵਾਲੇ ਮਨੁੱਖ ਕਿਉਂ ਨੇ? ਜੇਕਰ ਉਸ ਤੋਂ ਕੁਝ ਵੀ ਨਹੀਂ ਛੁਪਦਾ ਤੇ ਉਹ ਸਰਬ ਸ਼ਕਤੀਮਾਨ ਹੈ, ਤਾਂ ਧਰਮ ਸਥਾਨਾਂ ਦੇ ਵਿੱਚ ਹੀ ਚੋਰੀਆਂ, ਬੇਅਦਬੀਆਂ, ਕਤਲ, ਬਲਾਤਕਾਰ ਤੇ ਸੀਸੀਟੀਵੀ ਕੈਮਰੇ ਕਿਉਂ ਨੇ? ਜੇਕਰ ਉਹ ਸਾਰਿਆਂ ਨੂੰ ਹੀ ਖਾਣ ਲਈ ਦਿੰਦਾ ਹੈ, ਤਾਂ ਸੁਬਾਹ ਸ਼ਾਮ ਉਸ ਦਾ ਗੁਣਗਾਨ ਕਰਨ ਵਾਲੇ ਉਸ ਦੇ ਪਿਆਰੇ ਉਹਨਾਂ ਕਿਰਤੀ ਲੋਕਾਂ ਦੇ ਘਰ ਘਰ ਜਾ ਕੇ ਮੰਗਦੇ ਕਿਉਂ ਨਜ਼ਰ ਆਉਂਦੇ ਨੇ, ਜਿਨ੍ਹਾਂ ਕੋਲ ਕੰਮ ਦੇ ਰੁਝੇਵੇਂ ਕਾਰਨ ਕਿਸੇ ਰੱਬ ਦੀ ਪੂਜਾ ਪਾਠ ਕਰਨ ਦਾ ਸਮਾਂ ਹੀ ਨਹੀਂ ਹੁੰਦਾ? ਲਾਜ਼ਮੀ ਹੈ ਕਿ ਅਸੀਂ ਲੋਕਾਂ ਨੂੰ ਇੱਕ ਕਰਨ ਵਾਲੀ ਵਿਗਿਆਨਕ ਤੇ ਬ੍ਰਹਿਮੰਡੀ ਸੋਚ ਦੇ ਧਾਰਨੀ ਬਣੀਏ, ਕਿਉਂਕਿ ਲੋਕਾਂ ਦਾ ਆਪਸੀ ਮਤਭੇਦ ਹੀ ਲੋਕਾਂ 'ਤੇ ਰਾਜ ਕਰਨ ਵਾਲੇ ਲੁਟੇਰੇ ਤੇ ਪਰਜੀਵੀ ਲੋਕਾਂ ਦਾ ਬਹੁਮਤ ਬਣਦਾ ਹੈ।